ਜੈਤਸਰੀ ਮਹੱਲਾ ਚੌਥਾ। ਰਸ ਰਸ ਰਾਮ ਰਸਾਲ ਸਲਾਹ।
ਜਿਹੜਾ ਸਾਰਿਆਂ ਰਸਾਂ ਦੇ ਅੰਦਰ ਰਸਾਂ ਦਾ ਗਿਆਤਾ ਹੈ, ਉਸ ਨੂੰ ਰਸ ਰਸਨਾ ਨੂੰ ਰਸਾ ਕੇ, ਰਸ ਹਿਰਦੇ ਨੂੰ ਰਸਾ ਕੇ, ਰਾਮ ਜੋ ਰਸਾਂ ਦਾ ਆਲ ਘਰ ਹੈ, ਉਸ ਰਾਮ ਦੇ ਤਾਂ ਹੀ ਰਸਨਾ ਨੂੰ ਰਸਾ ਰਸਾ ਕੇ ਰਸ ਪ੍ਰੇਮ ਦੇ ਨਾਲ ਸਲਾਹੁਣਾ ਕਰੀਏ।
ਮਨ ਰਾ
ਰਸਾਲ ਜੋ ਸੁੰਦਰ ਪਰਮੇਸ਼ਰ ਰਸਾਂ ਦਾ ਆਲ ਘਰ ਹੈ।
ਮਨ ਰਾਮ ਨਾਮ ਭੀਨਾ ਲੈ ਲਾਹਾ।
ਇਸ ਪ੍ਰਕਾਰ ਮਨ ਰਾਮ ਨਾਮ ਵਿੱਚ ਭਿੱਜ ਗਿਆ ਹੈ, ਪੂਰਾ ਮੰਨ ਗਿਆ ਹੈ, ਲਾਭ ਲਿਆ ਹੈ ਮਹਾਰਾਜ ਦੀ ਕਿਰਪਾ ਕਰਕੇ।
ਖਿਨ ਖਿਨ ਭਗਤ ਕਰਹਿ ਦਿਨ ਰਾਤੀ।
ਸਾਡੇ ਅੰਦਰ ਇੰਨਾ ਚਾਅ ਹੈ, ਖਿਨ ਘਟ ਸ਼ਬਦ ਕਿਹਾ ਦੋ ਖਿਨ ਗੁਜ਼ਰ ਜਾਂਦੇ ਹੈ, ਅਤੇ ਪਿੱਪਲ ਦੇ ਪੱਤੇ ਥਾਈਂ ਸੂਈ ਕੱਢੀਏ ਤੇ ਚਾਰ ਖਿਣ ਨਿਆਰਕਾਂ ਦੇ ਮੱਤ ਅਨੁਸਾਰ ਗੁਜ਼ਰ, ਇੰਨੇ ਥੋੜੇ ਟਾਈਮ ਦਾ ਨਾਮ ਹੈ। ਇਹਨਾਂ ਚਿਰ ਚਿਰ ਵੀ ਭਗਤੀ ਰਾਤ ਨੇ ਮਹਾਰਾਜ ਦੀ ਇੱਕ ਰਸ ਕਰੀਏ, ਜੋ ਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਕਰ ਦੇਣ ਵਾਲੀ ਹੈ।
ਗੁਰਮਤਿ ਭਗਤ ਉਮਾਹਾ ਰਾਮ।
ਗੁਰਮਤਿ ਦੁਆਰਾ ਤਾਂ ਮਹਾਰਾਜ ਦੀ ਭਗਤੀ ਦਾ ਉਤਸ਼ਾਹ, ਇਸ ਭਗਤੀ ਕਾ ਕੋਈ ਜਾਣੇ ਭੇਉ, ਸਭ ਮੇਰਾ ਪਰਮਾਤਮਾ ਦੇ ਉਤਸ਼ਾਹ ਹੁੰਦਾ ਹੈ ਪਿਆਰੇ।
ਹਰ ਹਰ ਗੁਣ ਗੋਬਿੰਦ ਜਪਾਹਾ।
ਜੋ ਹਰੀ ਸਾਰਿਆਂ ਦਾ ਹਰੇ ਭਰੇ ਕਰਨ ਵਾਲਾ, ਉਸ ਗੋਬਿੰਦ ਦੇ ਗੁਣਾਂ ਨੂੰ ਜਪਾਹਾਂ ਜਪਣਾ ਕਰੀਏ। ਹਾਂ ਭਾਈ,
ਮਨ ਤਨ ਜੀਤ ਸ਼ਬਦ ਲੈ ਲਾਹਾ।
ਇਹ ਮਨ ਦੇ ਵਿਸ਼ਿਆਂ ਨੂੰ ਰੋਕ ਕਰਕੇ ਮਨ ਨੂੰ ਜਿੱਤੀਏ ਤੇ ਤਨ ਨੂੰ ਕੁਕਰਮਾਂ ਵੱਲੋਂ ਕੁਸੰਗਤ ਵੱਲੋਂ ਰੋਕ ਕੇ ਜਿੱਤੀਏ, ਗੁਰਾਂ ਦੇ ਸ਼ਬਦ ਦਾ ਲਾਭ ਲੈਣਾ ਕਰੀਏ।
ਗੁਰਮਤਿ ਪੰਚ ਦੂਤ ਵਸ ਆਵਹਿ।
ਇਉਂ ਗੁਰਮਤਿ ਦੁਆਰਾ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਸ ਆ ਜਾਂਦੇ ਹਨ।
ਮਨ ਤਨ ਹਰ ਉਮਾਹਾ ਰਾਮ।
ਜਦੋਂ ਮਨ ਤਨ ਵਿੱਚ ਇੱਕ ਰਸ ਹਰੀ ਦਾ ਉਤਸ਼ਾਹ ਹੋ ਜਾਂਦਾ ਹੈ, ਉਦੋਂ ਦੂਤ ਆਪੇ ਡਰਦੇ ਤੇ ਜੋ ਇਹ ਦੂਤ ਮੈਂ ਬਹੁਤ ਸਿਆ ਸਿਆ ਜੋ ਇਹ ਦੂਤ ਮੈਂ ਬਹੁਤ ਸੰਤਾਵਤ ਤੇ ਭਿਆਨਕ ਪਿਆ, ਉਹ ਅਨੇਕਾਂ ਡਰਾਂ ਦੇ ਸਮੇਤ ਹੋ ਜਾਂਦੇ, ਡਰ ਜਾਂਦੇ ਹਨ ਉਸ ਵਕਤ।
ਗੁਰਮਤਿ ਪੰਚ ਦੂਤ ਵਸ ਆਵਹਿ।
ਗੁਰਮਤਿ ਧਾਰਨੇ ਕਰਕੇ ਪੰਜੇ ਦੂਤ ਵਸ ਆ ਜਾਂਦੇ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਮਨ ਤਨ ਹਰ ਉਮਾਹਾ ਰਾਮ।
ਜਦੋਂ ਮਨ ਤਨ ਚ ਹਰੀ ਦੇ ਮਿਲਣ ਦਾ ਉਤਸ਼ਾਹ ਹੁੰਦਾ, ਆਪੇ ਰੁਕ ਜਾਂਦੇ ਹਨ ਇਹ ਸਾਰੇ।
ਨਾਮ ਰਤਨ ਹਰ ਨਾਮ ਜਪਾਹਾ।
ਹੇ ਭਾਈ, ਨਾਮ ਗੁਰਾਂ ਦਾ ਹੈ ਰਤਨ ਵਾ ਅਮੋਲਕ, ਤਿਸ ਨਾਮ ਦੇ ਤਾਈਂ ਹਰੀ ਦੇ ਨੂੰ ਜਪਾਹਾ ਜਪਣਾ ਕਰੀਏ।
ਹਰ ਗੁਣ ਗਾਏ ਸਦਾ ਲੈ ਲਾਹਾ।
ਮਹਾਰਾਜ ਦੇ Kirtan ਨੂੰ ਗੁਣਾਂ ਚ ਪਾ, ਗੁਣਾਂ ਨੂੰ Kirtan ਚ ਪਾ ਕੇ ਗਾ ਕੇ ਸਦਾ ਵਾਸਤੇ ਜੀਵਨ ਦਾ ਲਾਹਾ ਲਈਏ।
ਦੀਨ ਦਇਆਲ ਕਿਰਪਾ ਕਰ ਮਾਧੂ।
ਬੇਨਤੀ ਕਰੀਏ ਗਰੀਬਾਂ ਤੇ ਦਇਆ ਕਰਨ ਵਾਲੇ, ਹੇ ਮਾਇਆ ਦੇ ਪਤੀ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਆਪ।
ਹਰ ਹਰ ਨਾਮ ਉਮਾਹਾ ਰਾਮ।
ਹੇ ਪਰਮੇਸ਼ਰ, ਹਰ ਹਰ ਆਪਦੇ ਨਾਮ ਜਪਣ ਦਾ ਉਤਸ਼ਾਹ ਰਵੇ। ਹੇ ਪਿਆਰਿਓ, ਬੇਨਤੀ ਕਰੀਏ।
ਜਪ ਜਗਦੀਸ਼ ਜਪ ਮਨ ਮਾਹਾ।
ਜਾਪ ਹੈ ਨਾ ਜਗਤ ਈਸ਼ਵਰ ਦਾ, ਮਨ ਦੇ ਵਿੱਚ ਉਸ ਦਾ ਜਾਪ ਕਰੋ ਹਰ ਵਕਤ, ਜੋ ਜਗਤ ਦਾ ਈਸ਼ਵਰ ਪਾਤਸ਼ਾਹ ਹੈ।
ਹਰ ਹਰ ਜਗਨਨਾਥ ਜਗ ਲਾਹਾ।
ਹਰ ਹਰ ਜੋ ਪਰਮੇਸ਼ਰ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹਰੀ ਹੈ ਤੇ ਜਗਤ ਦਾ ਸੁਆਮੀ ਹੈ, ਇਹ ਜਗ 'ਚ ਉਹਦੇ ਨਾਮ ਜਪਣ ਦਾ ਲਾਹਾ ਹੈ।
ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ।
ਧੰਨ ਹੈ ਠਾਕੁਰ ਮੇਰੇ, ਤਿੰਨਾਂ ਕਾਲਾਂ 'ਚ ਵੱਡਿਆਂ ਤੋਂ ਵੱਡੇ ਸਾਰੇ ਹਿਰਨ ਗਰਭ ਆਦਿਕਾਂ ਤੋਂ ਵੀ।
ਜਪ ਨਾਨਕ ਭਗਤ ਉਮਾਹਾ ਰਾਮ।
ਸਤਿਗੁਰੂ ਜੀ ਕਹਿੰਦੇ ਨੇ ਜਪਣਾ ਕਰੋ, ਗੁਰੂ ਰਾਮਦਾਸ ਜੀ ਕਹਿੰਦੇ ਉਹ ਭਗਤ ਕਰਕੇ ਉਤਸ਼ਾਹ ਹੁੰਦਾ ਹੈ ਰਾਮ ਦੀ ਪ੍ਰਾਪਤੀ ਦਾ।
ਜੈਤਸਰੀ ਮਹੱਲਾ ਚੌਥਾ। ਆਪੇ ਜੋਗੀ ਜੁਗਤ ਜੁਗਾਹਾ।
ਹੇ ਭਾਈ, ਆਪ ਹੀ ਜੁਗਤ ਜੁਗਾਹਾ, ਜੁਗਾਂ ਜੁਗਾਂ 'ਚ ਜੁੜਿਆ ਹੋਇਆ ਹੈ ਤੇ ਆਪ ਹੀ ਜੋਗੀ ਪੁਰਖ ਹੈ, ਆਪ ਹੀ ਯੋਗ ਸਾਧਨਾ ਕਰਨ ਵਾਲਾ, ਆਤਮਾ ਤੇ ਪਰਮਾਤਮਾ ਦੀ ਏਕਤਾ ਜੋੜਨ ਵਾਲਾ, ਤਤ ਤਤ ਸਰੂਪ ਦਾ ਗਿਆਤਾ ਰੂਪ ਜੋਗੀ ਰੂਪ ਹੈ। ਆਪ ਹੀ ਆਪਦੇ ਸਰੂਪ 'ਚ ਤਾੜੀ ਲਾ ਕੇ, ਤਾੜੀ ਲਾਈ ਸਿਰਜਣਹਾਰੇ ਨਾ ਤਾਂ ਧੰਦ ਪਸਾਰਾ ਹੈ। ਇਉਂ ਜੋਗੀ ਜੁੜਿਆ ਹੋਇਆ ਆਪਣੇ ਸਰੂਪ 'ਚ ਲਿਵ ਲਾ ਕੇ।
ਆਪੇ ਨਿਰਭਉ ਤਾੜੀ,
ਆਪੇ ਜੋਗੀ ਜੁਗਤ ਜੁਗਾਹਾ, ਆਪ ਹੀ ਜੋਗੀ ਸਤਿਗੁਰੂ ਹੈ, ਆਪ ਹੀ ਜੁਗਤੀ ਬ੍ਰਹਮ ਗਿਆਨ ਦੀ ਦੇਖ ਕੇ ਜੁਗਾਹਾ ਜੋੜਦਾ ਚੌਂ ਸਾਧਨਾ ਵਿੱਚ। ਵਰਾਗ ਵੇਖ ਹਰ ਸਮਤੀ ਮੋਖ ਇੱਛਾ, ਫਿਰ ਸਰਵਣ ਮੰਨਣ ਧਿਆਸਨ ਤਤੋਂ ਦਾ ਸੋਧਨ। ਇਉਂ ਜੁਗਾਂ ਜੁਗਾਂ ਦੇ ਵਿੱਚ ਆਪ ਹੀ ਜੋਗ ਜੋਗੀ ਜੁੜਿਆ ਹੋਇਆ, ਸਾਰਿਆਂ ਜੁਗਾਂ ਜੁਗਾਂ ਜੁਗਾਹਾ ਜੁੜਿਆ ਹੋਇਆ ਪਰਮੇਸ਼ਰ ਆਪ ਹੀ ਆਪਣੀ ਸਮਾਧੀ ਵਿੱਚ ਸਥਿਤ ਹੈ।
ਆਪੇ ਨਿਰਭਉ ਤਾੜੀ ਲਾਹਾ।
ਆਪ ਹੀ ਨਿਰਭੈ ਕਰਕੇ ਗੁਰਸਿੱਖ ਦੀ ਤਾੜੀ ਸਮਾਧੀ ਨੂੰ ਲਾਉਣ ਵਾਲਾ ਗੁਰੂ ਰੂਪ ਧਾਰ ਕੇ
ਆਪੇ ਹੀ ਆਪ ਆਪ ਵਰਤੈ।
ਆਪੇ ਹੀ ਸਿੱਖ ਰੂਪ ਹੋ ਕੇ, ਆਪ ਹੀ ਜੀਵ ਰੂਪ ਹੋ ਕੇ, ਆਪ ਹੀ ਈਸ਼ਵਰ ਰੂਪ ਹੋ ਕੇ ਵਰਤ ਰਿਹਾ ਹੈ।
ਆਪੇ ਨਾਮ ਉਮਾਹਾ ਰਾਮ।
ਆਪ ਹੀ ਗੁਰਸਿੱਖਾਂ ਦੇ ਤਾਈਂ ਨਾਮ ਦਾ ਉਤਸ਼ਾਹ ਦੇਣ ਵਾਲਾ ਹੈ ਰਾਮ। ਹੇ ਭਾਈ,
ਆਪੇ ਦੀਪ ਲੋ ਅਦੀਪਾਹ।
ਆਪ ਇਹ ਸਤ ਦੀਪ ਹਨਗੇ, ਜੰਬੂ ਦੀਪ ਆਦਿਕ, ਕੁਸ਼ ਦੀਪ ਆਦਿਕ, ਇਹ ਸਤ ਦੀਪ ਵੀ ਆਪ ਹੈ। ਤੇ ਲੋਕ ਜਿਹੜੇ ਭੂਰ, ਮਹਿਰ, ਭੁਵ, ਜਾਨੋ, ਤਪ, ਗੋਲੋਕ, ਇਹਨਾਂ ਨੂੰ ਦੀਪਾਹ ਪ੍ਰਕਾਸ਼ਨ ਵਾਲਾ ਵੀ ਆਪ ਹੈ। ਚੌਦਾਂ ਲੋਕਾਂ ਨੂੰ, ਸੱਤਾਂ ਦੀਪਾਂ ਨੂੰ, ਚੌਦਾਂ ਪੰਦਰਾਂ ਅਤੇ ਇਸ ਤਰ੍ਹਾਂ ਸੱਤਾਂ ਪਤਾਲਾਂ ਨੂੰ, ਅਤਲ ਬਿਤਲ ਆਦਿਕਾਂ ਨੂੰ ਤੇ ਚੌ ਉਤਲੇ ਲੋਕਾਂ ਨੂੰ, ਇਉਂ ਚੌਦਾਂ ਲੋਕਾਂ ਨੂੰ, ਸੱਤਾਂ ਦੀਪਾਂ ਨੂੰ ਦੀਪਾਹ ਪ੍ਰਕਾਸ਼ਨ ਵਾਲਾ ਵੀ ਆਪ ਹੀ ਹੈ।
ਆਪੇ ਸਤਿਗੁਰ ਸਮੁੰਦ ਮਥਾਹ।
ਆਪ ਹੀ ਸਤਿਗੁਰੂ ਈਸ਼ਵਰ ਰੂਪ ਹੈ। ਸਮੁੰਦਰ ਰਿੜਕਿਆ ਸੀ ਜਿਸ ਵੇਲੇ ਦੇਵਤਿਆਂ ਦੈਂਤਾਂ ਨੇ ਮਿਲ ਕਰਕੇ ਉਹ ਸਮੁੰਦਰ ਰਿੜਕੇ ਚੌਦਾਂ ਰਤਨ ਕੱਢੇ ਸਨ। ਇਹ ਵੀ ਕੌਤਕ ਆਪ ਹੀ ਕੀਤਾ ਹੈ। ਆਪ ਹੀ ਸਤਿਗੁਰੂ ਨਾਮ ਰੂਪ ਰੂਪ ਹੋ ਕੇ ਇਹ ਵੇਦ ਰੂਪੀ ਸਮੁੰਦਰ ਨੂੰ ਰਿੜਕਣਾ ਕੀਤਾ ਹੈ। ਉਹਦੇ ਵਿੱਚੋਂ ਸਾਧ ਸੰਗਤ ਜੀ ਭਗਤੀ ਰੂਪ ਲక్ష్ਮੀ ਕੱਢੀ ਹੈ ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਸ੍ਰੀ ਤੇ ਮਨ ਕੌ ਸਰਦਾ ਰੂਪੀ ਕੌਂਸਕ ਮਣੀ ਕੱਢੀ ਹੈ ਤੇ ਰੰਭਾ ਦੀ ਨਿਆਈ ਸ਼ਾਂਤੀ ਕੱਢੀ ਹੈ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਅੰਤਰਜਾਮੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪ੍ਰੇਮ ਰੂਪੀ ਸ਼ਰਾਬ ਕੱਢੀ ਹੈ, ਪ੍ਰੇਮ ਦੀ ਮਸਤੀ ਜਿਹੜੀ ਹੈ। ਸ੍ਰੀ ਮਨ ਰੰਭਾ ਬਾਰਨੀ ਧਨਖ ਧਨ ਰੂਪੀ ਧਨ ਕੱਢਿਆ ਹੈ, ਧਨੰਤਰ ਜਿਹੜਾ ਹੈ ਉਦਮ ਕੱਢਿਆ ਹੈ ਤੇ ਬਾਜ ਜਿਹੜਾ ਹੈ ਇਹ ਸਾਧ ਸੰਗਤ ਜੀ ਇਸ ਪ੍ਰਕਾਰ ਜਿਹੜਾ ਬਾਜ ਹੈ ਇਹ ਬਾਜ ਘੋੜਾ ਸਤਮੁਖਾਂ ਵਾਲਾ ਘੋੜਾ ਹੈ, ਸੱਤਵੀਂ ਭੂਮਿਕਾ ਰੂਪ ਯੋਗ ਅਭਿਆਸ ਰੂਪੀ ਬਾਜ ਘੋੜਾ ਕੱਢਿਆ ਹੈ। ਇਸੇ ਪ੍ਰਕਾਰ ਦੇਖੋ ਸਾਧ ਸੰਗਤ ਦੀ ਨਿੰਦਿਆ ਰੂਪ ਜ਼ਹਿਰ ਕੱਢੀ ਹੈ, ਧੇਨ ਸੰਗਤ ਰੂਪੀ ਕਾਮ ਧੇਨ ਕੱਢੀ ਹੈ, ਸਸ ਚੰਦਰਮਾ ਵਿਰਾਗ ਰੂਪੀ ਕੱਢਿਆ ਹੈ, ਕਲਪਤਰ ਅਭਿਆਸ ਕੱਢਿਆ ਹੈ, ਸੰਖ Kirtan ਕੱਢਿਆ ਹੈ, ਅਮੀ ਅੰਮ੍ਰਿਤ ਨਾਮ ਕੱਢਿਆ ਹੈ ਤੇ ਹਾਥੀ ਸਾਧ ਸੰਗਤ ਜੀ ਇਸ ਪ੍ਰਕਾਰ ਮਸਤ ਹੋ ਕੇ ਜਿਹੜਾ ਲਿਵ ਲਾਉਣੀ ਹੈ, ਸਮਾਧ ਲਾਉਣੀ ਹੈ, ਹਾਥੀ ਕੱਢਿਆ ਹੈ। ਇਸ ਪ੍ਰਕਾਰ ਚੌਦਾਂ ਰਤਨ ਮਹਾਰਾਜ ਜੀ ਨੇ ਆਪ ਹੀ
ਆਪੇ ਸਤਿਗੁਰ ਸਮੁੰਦ ਮਥਾਹ।
ਆਪ ਹੀ ਸਤਿਗੁਰੂ ਰੂਪ ਧਾਰ ਕਰਕੇ ਇਸ ਤਰ੍ਹਾਂ ਵੇਦ ਰੂਪੀ ਸਮੁੰਦਰ ਰਿੜਕ ਕੇ ਤੱਤ ਕੱਢਿਆ, ਗਿਆਨ ਕੱਢਿਆ ਹੈ।
ਆਪੇ ਮਥ ਮਥ ਤਤ ਕਢਾਏ।
ਆਪ ਹੀ ਮਥ ਮਥ ਕੇ ਛੇ ਸ਼ਾਸਤਰ ਰਿਸ਼ੀਆਂ ਨੇ ਬਣਾਏ ਹੈ, ਸਾਂਖ, ਨਿਆਏ, ਵੈਸ਼ੇਸ਼ਿਕ, ਪੂਰਬ ਮੀਮਾਂਸਾ ਤੇ ਅਤੇ ਯੋਗ ਤੇ ਵੇਦਾਂਤ ਆਦਿਕ। ਇਹਨਾਂ ਨੂੰ ਮੱਥ ਮੱਥ ਕੇ ਇਹਨਾਂ ਸਾਂਖ ਜਿਹੜਾ ਹੈ ਇਹ ਕੇਵਲ ਪੁਰਖ ਦੇ ਤਾਈਂ ਸੰਗਿਓ ਪੁਰਖਾ ਸੁਰਤੀ ਦੁਆਰਾ ਸਾਖੀ ਚੇਤਨ ਨੂੰ ਕਥਨ ਕਰਦਾ ਹੈ, ਅਨੀਸ਼ਵਰਵਾਦੀ ਹੈ। ਅਤੇ ਨਿਆਇ ਜਿਹੜਾ ਹੈ ਇਹ ਕਰਤਾ ਸਿੱਧ ਪੁਣਾ ਈਸ਼ਵਰ ਚ ਸਿੱਧ ਕਰਦਾ ਹੈ ਕਿ ਜਗਤ ਨੂੰ ਕਰਨ ਵਾਲਾ ਹੈ। ਇਸੇ ਪ੍ਰਕਾਰ ਜਿਹੜਾ ਹੈਗਾ ਵੈਸ਼ੇਸ਼ਿਕ ਇੱਕ ਸਮੇਂ ਨੂੰ ਨਾ ਐਵੇਂ ਗਵਾਓ, ਇਹਨੂੰ ਸਿੱਧ ਕਰਦਾ ਹੈ। ਜਿਹੜਾ ਪੂਰਬ ਮੀਮਾਂਸਾ ਉਹ ਕਹਿੰਦਾ ਕਰਮ ਨਾ ਮਾੜੇ ਕਰੋ, ਅਤੇ ਯੋਗ ਕਹਿੰਦਾ ਬਿਰਤੀ ਦਾ ਨਿਰੋਧ ਕਰੋ, ਅਤੇ ਵੇਦਾਂਤ ਕਹਿੰਦਾ ਗਿਆਨ ਨੂੰ ਧਾਰਨ ਕਰੋ। ਇਉਂ ਇਹ ਛੇ ਸ਼ਾਸਤਰਾਂ ਦਾ ਸਿਧਾਂਤ ਹੈ। ਇਹਨਾਂ ਨੂੰ ਮਥ ਮਥ ਕੇ ਤਤ ਸਰੂਪ ਦੇ ਗਿਆਨ ਨੂੰ ਗੁਰੂ ਮੁਖ ਦੁਆਰਾ ਆਪ ਹੀ ਕੱਢਣ ਵਾਲਾ ਹੈ। ਮਥ ਮਥ ਕੇ ਵਿਚਾਰ ਕੇ ਸਰੀਰ ਨੂੰ ਪਹਿਲਾਂ ਮਥਣਾ, ਰਿੜਕਣਾ, ਇਹਦੇ ਚੋਂ ਮਨ ਨਿਕਲਦਾ। ਮਨ ਨੂੰ ਮਥ ਕਰਕੇ ਤਤ ਸਰੂਪ ਦੇ ਗਿਆਨ ਨੂੰ ਕੱਢਦੇ ਹਨ।
ਜਪ ਨਾਮ ਰਤਨ ਓਮਾ ਰਾਮ।
ਜੋ ਮਹਾਰਾਜ ਦੇ ਨਾਮ ਰੂਪੀ ਰਤਨ ਨੂੰ ਜਪਦੇ ਉਹਨਾਂ ਨੂੰ ਉਤਸ਼ਾਹ ਬਣਿਆ ਰਹਿੰਦਾ ਸਰੂਪ ਦਾ, ਰਾਮ ਦੀ ਪ੍ਰਾਪਤੀ ਦਾ।
ਸਖੀ ਮਿਲਹੁ ਮਿਲ ਗੁਣ ਗਾਵਾ।
ਹੇ ਸਖੀ ਸੰਤ ਜਨੋ ਮਿਲੋ, ਮਿਲ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ ਹਾ ਨਿਸ਼ਚੈ ਕਰਕੇ।
ਗੁਰਮੁਖ ਨਾਮ ਜਪਹੁ ਹਰ ਲਾਹਾ।
ਹੇ ਭਾਈ ਗੁਰਮੁਖਾਂ ਦੀ ਸੰਗਤ 'ਚ ਮਿਲ ਕਰਕੇ ਨਾਮ ਜਪੋ, ਹਰੀ ਦੀ ਪ੍ਰਾਪਤੀ ਦਾ ਲਾਹਾ ਪ੍ਰਾਪਤ ਹੋਵੇਗਾ।
ਹਰ ਹਰ ਭਗਤ ਦ੍ਰਿੜੀ ਮਨ ਭਾਈ।
ਜਿਨ੍ਹਾਂ ਦੇ ਮਨ 'ਚ ਚੰਗੀ ਲੱਗੀ ਹੈ ਉਹਨਾਂ ਨੇ ਹਰ ਹਰ ਪਰਮੇਸ਼ਰ ਦੀ ਭਗਤੀ ਦ੍ਰਿੜ ਕੀਤੀ।
ਕੀਤੀ ਹੈ, ਵਸਾਈ ਹੈ ਦਿਲ 'ਚ।
ਹਰ ਹਰ ਨਾਮ ਉਮਾਹਾ ਰਾਮ।
ਉਹਨਾਂ ਨੂੰ ਪਰਮੇਸ਼ਰ ਦੇ ਨਾਮ ਜਪਣੇ ਕਰਕੇ ਉਤਸ਼ਾਹ ਹੋਇਆ ਰਾਮ ਦੀ ਪ੍ਰਾਪਤੀ ਦਾ। ਹੇ ਭਾਈ,
ਆਪੇ ਵੱਡ ਦਾਣਾ ਵੱਡ ਸਾਹਾ।
ਆਪ ਹੀ ਵੱਡਾ ਦਨਾ ਹੈ, ਘਟ ਘਟ ਕੇ ਅੰਤਰ ਕੀ ਜਾਣਨ ਵਾਲਾ ਦਾਣਾ ਦਾਤਾ ਹੈ, ਵੱਡਾ ਦਾਤਾ ਤਿਲ ਨਾ ਤਮਾਇ, ਵੱਡਾ ਸ਼ਾਹੂਕਾਰ ਹੈ ਸਤਿਗੁਰੂ, ਸਿੱਖਾਂ ਨੂੰ ਨਾਮ ਦੀ ਪੂੰਜੀ ਦੇਣ ਵਾਲਾ।
ਗੁਰਮੁਖ ਪੂੰਜੀ ਨਾਮ ਵਿਸਾਹਾ।
ਗੁਰਮੁਖਾਂ ਨੇ ਮਹਾਰਾਜ ਅਧਿਕਾਰੀਆਂ ਨੇ ਸਰਦਾ ਰੂਪੀ ਪੂੰਜੀ ਦੁਆਰਾ ਨਾਮ ਦੇ ਤਾਈਂ ਵਸਾਹ ਖਰੀਦਣਾ ਕੀਤਾ ਗੁਰਾਂ ਦੇ ਪਾਸੋਂ।
ਹਰ ਹਰ ਦਾਤ ਕਰਹੂੰ ਪ੍ਰਭ ਭਾਵੈ।
ਹੇ ਪ੍ਰਭੂ, ਜੇ ਆਪ ਨੂੰ ਭਾਵੇ ਹਰ ਪਰਮੇਸ਼ਰ ਸਾਨੂੰ ਨਾਮ ਦੀ ਦਾਤ ਦੇਣਾ ਕਰੋ।
ਗੁਣ ਨਾਨਕ ਨਾਮ ਉਮਾਹਾ ਰਾਮ।
ਹੇ ਮਹਾਰਾਜ, ਆਪ ਦੇ ਨਾਮ ਦਾ ਪ੍ਰਾਪਤੀ ਵਾਲੇ ਗੁਣ ਸਾਡੇ ਅੰਦਰ ਸਤ ਸੰਤੋਖ ਦਇਆ ਧਰਮ ਵਿਚਾਰ ਆਉਣ, ਗਿਆਨ ਤੇ ਨਾਮ ਕਰਕੇ ਸਾਨੂੰ ਉਤਸ਼ਾਹ ਹੋਵੇ। ਗੁਰੂ ਸਾਹਿਬ ਜੀ ਕਹਿੰਦੇ, ਹੇ ਪਰਮੇਸ਼ਰ,
ਜੈਤਸਰੀ ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ।
ਹੇ ਭਾਈ, ਗੁਰੂ ਸਾਹਿਬ ਦੀ ਜਿਹੜੀ ਸਤਸੰਗਤ ਹੈ ਨਾ ਗੁਰਾਂ ਦੀ, ਹਾਸ ਰੂਪ ਨੂੰ ਪ੍ਰਗਟ ਕਰਨ ਵਾਲੀ, ਉਸ ਦੇ ਨਾਲ ਮਿਲਣਾ ਕਰੋ। ਉਹ ਤੋਂ ਸੰਗੋ ਨਾ ਸੰਗਤ ਤੋਂ, ਸੰਗਤ ਦੇ ਸਤਸੰਗੀ ਬਣ ਕਰਕੇ ਗੁਰੂ ਸਾਹਿਬ ਦੀ ਜਿਹੜੀ ਸਤਸੰਗਤ ਹੈ ਉਹਨਾਂ ਦੇ ਨਾਲ ਸੰਗ ਮਿਲਣਾ ਕਰੋ।
ਪੂੰਜੀ ਨਾਮ ਗੁਰਮੁਖ
ਵੇਸਾਹ ਗੁਰਮੁਖਾਂ ਦੀ ਸੰਗਤ ਕਰਕੇ ਪੂੰਜੀ ਸਰਦਾ ਦੁਆਰਾ ਮਹਾਰਾਜ ਦੇ ਨਾਮ ਨੂੰ ਖਰੀਦਣਾ ਕਰੋ।
ਵੇਸਾਹਾ।
ਪੂੰਜੀ ਨਾਮ
ਪੂੰਜੀ ਨਾਮ ਗੁਰਮੁਖ ਵੇਸਾਹਾ।
ਗੁਰਾਂ ਦੇ ਮੁਖ ਦੁਆਰਾ ਨਾਮ ਦੀ ਪੂੰਜੀ ਲੈ ਕੇ ਜਿਹੜਾ ਸਰੂਪਾ ਆਨੰਦ ਹੈ, ਇਹ ਫਲ ਦੇ ਤਾਈਂ ਵਸਾਹ ਖਰੀਦਣਾ ਕਰੋ, ਜਾਂ ਸਰਦਾ ਰੂਪੀ ਪੂੰਜੀ ਨਾਲ ਗੁਰਮੁਖੋ ਨਾਮ ਨੂੰ ਵਸਾਹ ਖਰੀਦਣਾ ਕਰੋ।
ਹਰ ਹਰ ਕਿਰਪਾ ਧਾਰ ਮਧਸੂਦਨ।
ਇਉਂ ਬੇਨਤੀ ਕਰੋ, ਹੇ ਮਧੂ ਦੈਂਤ ਨੂੰ ਕੱਟਣ ਵਾਲੇ ਪਰਮੇਸ਼ਰ, ਹੇ ਮਨ ਰੂਪੀ ਹੰਕਾਰ ਦੀ ਨਿਵਰਤੀ ਕਰਨ ਵਾਲੇ ਪਰਮੇਸ਼ਰ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ ਜਿਵੇਂ ਹਰੇਕ ਭਗਤਾਂ ਤੇ ਕੀਤੀ ਹੈ।
ਮਿਲ ਸਤ ਸੰਗ ਉਮਾਹਾ ਰਾਮ।
ਰਾਮ, ਹੇ ਪਰਮੇਸ਼ਰ, ਆਪ ਦੀ ਸਤਸੰਗਤ ਨਾਲ ਮਿਲਣ ਦਾ ਸਾਨੂੰ ਉਤਸ਼ਾਹ ਆ ਜਾਵੇ।
ਹਰ ਗੁਣ ਬਾਣੀ ਸਰਵਣ ਸੁਨਾਹਾ।
ਹੇ ਹਰੀ, ਆਪਦੇ ਗੁਣਾਂ ਵਾਲੀ, ਸਰੂਪ ਦੇ ਗਿਆਨ ਵਾਲੀ, ਆਪਦੀ ਪ੍ਰਾਪਤੀ ਵਾਲੇ ਪਦ ਪਾਵਨ ਆਦਿਕ ਦੀਨ ਦਿਆਲ ਗੁਣਾਂ ਵਾਲੀ ਬਾਣੀ ਸਰਦਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਾ ਸੁਣਨਾ ਕਰੀਏ।
ਕਰ ਕਿਰਪਾ ਸਤਿਗੁਰੂ ਮਿਲਾ।
ਹੇ ਪਰਮੇਸ਼ਰ, ਕਿਰਪਾ ਕਰਕੇ ਸਤਿਗੁਰਾਂ ਦੇ ਨਾਲ ਸਾਨੂੰ ਮੇਲ ਦਿਓ,
ਗੁਣ ਗਾਵਹਿ ਗੁਣ ਬੋਲਹਿ ਬਾਣੀ।
ਜਿਸ ਕਰਕੇ ਸਤਿਗੁਰੂ ਮਹਾਰਾਜ ਨਾਲ ਮਿਲ ਕੇ Kirtan ਚ ਪਾ ਕੇ ਗੁਣ ਗਾਈਏ ਤੇ ਫਿਰ ਸੁਤੇ ਸੁਧ ਜੇ ਬਾਣੀ ਬੋਲੀਏ ਤਾਂ ਗੁਣਾਂ ਵਾਲੀ ਬਾਣੀ ਬੋਲੀਏ।
ਹਰ ਗੁਣ ਜਪ ਉਮਾਹਾ ਰਾਮ।
ਹੇ ਮਹਾਰਾਜ, ਆਪਦੇ ਗੁਣਾਂ ਦੇ ਜਪਣ ਦਾ ਉਤਸ਼ਾਹ ਹੁੰਦਾ ਹੈ, ਉਤਸ਼ਾਹ ਹੁੰਦਾ ਗੁਣਾਂ ਦੇ ਜਪਣੇ ਕਰਕੇ। ਹੇ ਪਰਮੇਸ਼ਰ,
ਸਭ ਤੀਰਥ ਵਰਤ ਜਗ ਪੁੰਨ ਤੁਲਾਹਾ।
ਸਾਰੇ ਤੀਰਥਾਂ ਦੇ ਫਲ, ਸਾਰੇ ਵਰਤ ਰੱਖਣ ਦੇ ਫਲ, ਜਿੰਨੇ ਪੁੰਨ ਜੱਗ ਆਦਿਕਾਂ ਦੇ, ਜਿੰਨੇ ਪੁੰਨ ਥੜਾ ਬੰਨ ਬੰਨ ਕੇ ਪੁਰਬਾਂ ਦੇ, ਤੇ ਤੁਲਾਹਾ ਤੋਲਣ, ਤੋਲ ਆਪਦੇ ਬਰਾਬਰ ਤਰਾਜੂ 'ਚ ਤੋਲ ਕੇ ਆਪਦੇ ਬਰਾਬਰ ਸੋਨਾ ਦੇ ਦੇਣਾ, ਦਾਨ ਕਰ ਦੇਣਾ। ਇਹ ਤੋਲ ਤੋਲ ਕੇ ਇਸ ਪ੍ਰਕਾਰ ਦੇਖੇ ਹੈ।
ਹਰ ਹਰ ਨਾਮ ਨ
ਇਹਨੂੰ ਤੁਲਾ ਦਾਨ ਕਹਿੰਦੇ ਹਨ। ਇਸ ਪ੍ਰਕਾਰ ਦਾਨ ਦੇ ਦੇ ਕੇ
ਹਰ ਹਰ ਨਾਮ ਨਾ ਪੁਜੈ ਪੁਜਾ।
ਇਹ ਸਾਰੇ ਦਾਨ ਹੇ ਪਰਮੇਸ਼ਰ ਤੇਰੇ ਨਾਮ ਦੇ ਬਰਾਬਰ ਨਹੀਂ ਪੁੱਜਦੇ। ਇਹ ਪੁਜਾ ਕੇ ਵੇਖੇ ਹੈ ਆਪ ਦਾ ਨਾਮ। ਜਿਵੇਂ ਕ੍ਰਿਸ਼ਨ ਜੀ ਦਾ ਸਰੂਪ ਵੀ ਜਦੋਂ ਗੋਪੀਆਂ ਨੂੰ ਤੋਲ ਕੇ ਨਾਰਦ ਨੂੰ ਦਿੱਤਾ ਸੀ, ਨਾਮ ਤੋਂ ਹੌਲਾ ਹੋ ਗਿਆ ਸੀ ਕ੍ਰਿਸ਼ਨ ਦਾ ਸਰੂਪ, ਅਤੇ ਅਵਤਾਰਾਂ ਦੀ ਦੇਹ ਵੀ ਹਲਕੀ ਹੋ ਜਾਂਦੀ ਹੈ, ਤੇ ਨਾਮ ਮਹਾਰਾਜ ਦਾ ਤੁਲਸੀ ਦੇ ਪੱਤੇ ਲਿਖਿਆ ਸੀ ਉਹ ਭਾਰਾ ਹੋ ਗਿਆ ਸੀ। ਇਹ ਨਾਮ ਦੇ ਬਰਾਬਰ ਜੇ ਤੋਲ ਕੇ ਵੇਖੀਏ ਪੁੱਜ ਨਹੀਂ ਸਕਦੇ, ਜੇ ਪੁਜਾਉਣਾ ਕਰੀਏ, ਨਾਮ ਸਭ ਤੋਂ ਸਿਰੋਮਣੀ ਹੈ। ਇਸੇ ਤਰ੍ਹਾਂ ਸਾਰੇ ਤੀਰਥਾਂ ਦੇ ਇਸ਼ਨਾਨ, ਵਰਤ ਆਦਿਕ ਰੱਖਣੇ ਇਕਾਦਸ਼ੀਆਂ ਦੇ, ਤੇ ਯੱਗ ਆਦਿ ਕਰਨੇ, ਤੇ ਪੁੰਨ ਕਿਸੇ ਪਰਬ ਦੇ ਸਮੇਂ ਨੂੰ ਲੈ ਕੇ ਜਾਂ ਆਪਦੇ ਜਨਮ ਵਾਲੇ ਦਿਨ ਨੂੰ ਲੈ ਕੇ, ਇਹ ਸਾਰੇ ਤੋਲ ਕੇ ਵਿਚਾਰ ਕੇ ਵੇਖੇ ਤੁਲਾ ਦਾਨ ਆਦਿਕ।
ਹਰ ਹਰ ਨਾਮ ਨਾ ਪੁਜੈ ਪੁਜਾ।
ਹੇ ਹਰਿ ਹਰਿ ਪਰਮੇਸ਼ਰ, ਆਪਦੇ ਨਾਮ ਦੇ ਬਰਾਬਰ ਜੇ ਪੁਜਾਈਏ, ਇਹਨਾਂ ਨੂੰ ਬਰਾਬਰ ਕਰੀਏ, ਨਹੀਂ ਪੁੱਜ ਸਕਦੇ, ਬਰਾਬਰ ਨਹੀਂ ਹੋ ਸਕਦੇ। ਨਾਮ ਸਿਰੋਮਣ ਸਰਮ ਹੈ, ਭਗਤ ਰਹੇ ਲਿਵ ਧਾਰ।
ਹਰ ਹਰ ਅਤੁੱਲ ਤੂਲ ਅਤ ਭਾਰੀ।
ਹੇ ਹਰਿ ਹਰਿ ਪਰਮੇਸ਼ਰ, ਆਪ ਤੂੰ ਤੋਲਣ ਤੋਂ ਰਹਿਤ ਹੈ, ਮਾਪਣ ਤੋਂ ਰਹਿਤ ਹੈ। ਤੇਰਾ ਤੋਲ ਜਿਹੜਾ ਵਿਚਾਰ ਹੈ ਅਤਿਅੰਤ ਭਾਰੀ ਹੈ। ਇਹ ਤਰਾਜੂ ਕਰਕੇ, ਬੁੱਧੀ ਰੂਪੀ ਤਰਾਜੂ ਕਰਕੇ, ਸ਼ਾਸਤਰ ਪ੍ਰਮਾਣ ਕਰਕੇ ਜੇ ਤੋਲੀਏ ਤੇ ਤੋਲ ਇਸ ਤੋਲ ਦੇ ਨਾਲੋਂ ਤੂੰ ਅਤੁੱਲ ਹੈ। ਇਹ ਤੋਲਣ ਵਿਚਾਰਨ ਤੋਂ ਭਾਰੀ ਹੈ ਤੇਰਾ ਵਿਚਾਰ, ਮਹਾਰਾਜ ਜਾਣਿਆ ਨਹੀਂ ਜਾਂਦਾ।
ਗੁਰਮਤਿ ਜਪ ਓ ਮਹਾਰਾਮ।
ਗੁਰਮਤਿ ਦੁਆਰਾ ਉਤਸ਼ਾਹ ਨਾਲ ਤੈਨੂੰ ਜਪਣਾ ਕਰੀਏ। ਹੇ ਪਰਮੇਸ਼ਰ, ਐਸੀ ਕਿਰਪਾ ਕਰੋ, ਐਸਾ ਆਪਦਾ ਨਾਮ ਅੰਮ੍ਰਿਤ ਹੈ।
ਸਭ ਕਰਮ ਧਰਮ ਹਰ ਨਾਮ ਜਪਾ।
ਸਾਰੇ ਉਹਨ ਕਰਮ ਕਰ ਲਏ ਜਿਹਨੇ ਨਿਤ ਨਿਮਿਤਕ ਹੈ, ਸਾਰੇ ਧਰਮ ਜੱਗ ਆਦਿ ਕੋਨ ਕਰ ਲਏ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕੀਤਾ ਹੈ।
ਕਿਲ ਵਿਖ ਮੈਲ ਪਾਪ ਧੋਵਾ।
ਉਹਨਾਂ ਦੇ ਚਾਰ ਪ੍ਰਕਾਰ ਦੇ ਪਾਪ ਵੀ, ਪਾਪਾਂ ਦੀਆਂ ਮੈਲਾਂ ਵੀ, ਪਾਪ ਸ਼ਰਾਬ ਪੀਣੀ, ਗੁਰ ਤਲਪਾ ਗਮਨ ਆਦਿਕ, ਇਹ ਵੀ ਸਾਰੇ ਪਾਪ ਜਿਹੜੇ ਸੀ ਉਹਨਾਂ ਦੇ ਧੋ ਦਿੱਤੇ ਮਹਾਰਾਜ ਦੇ ਨਾਮ ਨੇ।
ਦੀਨ ਦਇਆਲ ਹੋ ਜਨ ਊਪਰ।
ਹੇ ਪਰਮੇਸ਼ਰ, ਗਰੀਬਾਂ ਤੇ ਦਇਆ ਕਰਨ ਵਾਲੇ ਜਨਾਂ ਦੇ ਉੱਪਰ ਦਿਆਲੂ ਹੋਵੋ ਆਪ।
ਨਾਨਕ ਨਾਮ ਓ ਰਾਮ।
ਸਾਨੂੰ ਗੁਰੂ ਸਾਹਿਬ ਜੀ ਕਹਿੰਦੇ ਆਪਦੇ ਨਾਮ ਦਾ ਉਤਸ਼ਾਹ ਬਣਿਆ ਰਹੇ ਰਾਮ। ਇਹ ਨਾਮ ਦਾ ਉਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਇਹ ਪੰਜ ਅਸਤੋਤਰ ਰੂਪ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤੇ ਹੈ। ਇਹ ਚੌਥੇ ਪਾਤਸ਼ਾਹ ਦੀ ਬਾਣੀ ਇੱਥੇ ਸੰਪੂਰਨ ਹੋਈ ਹੈ। ਅੱਗੇ ਪੰਜਵੇਂ ਪਾਤਸ਼ਾਹ ਦੇ ਸ਼ਬਦ ਚੱਲਣਗੇ।
ਸਭ ਕਰਮ ਧਰਮ ਹਰ ਨਾਮ ਜਪਾ।
ਕਰੋ ਹਰ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ।
ਕਿਲ ਬਿਖ ਮੈਲ ਪਾਪ ਧੋਵਾ।
ਦੀਨ ਦਿਆਲ ਹੋ ਜਨ ਉਪਰ, ਦੇਹੁ ਨਾਨਕ ਨਾਮ ਉਮਾਹ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।